ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟ ਕਾਫੀ ਚੰਗੇ, ਪਹਿਲੇ ਨਾਲੋਂ ਕਾਫੀ ਸੁਧਾਰ ਜੋ ਝੋਨੇ ਦੇ ਰੇਟਾਂ ਦੇ ਵਿੱਚ ਮੌਕੇ ਤੇ ਚੱਲ ਰਿਹਾ। ਤੇ ਝੋਨੇ ਦੇ ਨਾਲ ਨਾਲ ਜੋ ਚਾਵਲ ਦੀਆਂ ਕੀਮਤਾਂ ਦੇ ਵਿੱਚ ਵੀ ਜੇ ਆਪਾਂ ਪਿਛਲੇ ਹਫਤੇ ਦੇ ਕੰਪੈਰੀਜ਼ਨ ਤੋਂ ਦੇਖੀਏ ਤਾਂ ਲਗਭਗ ਢਾਈ ਸੌ ਤੋਂ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦਾ ਉਛਾਲ ਆਇਆ। ਤੇ ਆਮ ਤੌਰ ਤੇ ਜੇ ਪਿਛਲੇ ਸਾਲਾਂ ਨਾਲ ਵੀ ਕੰਪੈਰੀਜ਼ਨ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਜੋ ਝੋਨੇ ਦੀ, ਖਾਸ ਕਰਕੇ ਬਾਸਮਤੀ ਦੀ ਗੱਲ ਕਰੀਏ ਤਾਂ ਰੇਟ ਜੋ ਉੱਪਰ ਵੱਲ ਨੂੰ ਜ਼ਰੂਰ ਜਾਂਦੇ ਨੇ। ਤੇ ਇਸ ਦੇ ਨਾਲ ਨਾਲ ਜੋ ਕੰਪੈਰੀਜ਼ਨ ਕਿ ਕਈ ਕਿਸਾਨ ਵੀਰ ਪੁੱਛਦੇ ਨੇ ਕਿ ਝੋਨਾ ਰੱਖਣ 'ਚ ਫਾਇਦਾ ਜਾਂ ਨਾਲ ਦੀ ਨਾਲ ਕੱਢੀ ਜਾਈਏ, ਤਾਂ ਝੋਨਾ ਕਿਸਾਨ ਵੀਰ ਉਹੀ ਕਿਸਾਨ ਵੀਰ ਰੱਖਣ ਜਿਹੜੇ ਇਹਨੂੰ ਰੋਕ ਸਕਦੇ ਨੇ ਜਾਂ ਜੇਰਾ ਰੱਖ ਸਕਦੇ ਨੇ ਥੋੜ੍ਹਾ ਲੰਮੇ ਟਾਈਮ ਤੱਕ। ਇਹ ਨਹੀਂ ਵੀ ਝੋਨਾ ਆਪਾਂ ਅੱਜ ਰੱਖੀਏ, ਪੰਦਰਾਂ ਦਿਨਾਂ ਬਾਅਦ ਵੇਚ ਦਈਏ। ਜੇ ਝੋਨਾ ਰੱਖਣਾ ਤਾਂ ਘੱਟੋ ਘੱਟ ਤੁਸੀਂ ਜਨਵਰੀ ਪੰਦਰਾਂ ਤੱਕ ਇਹਦੀ ਜੋ ਐਸਟੀਮੇਟ ਲੈ ਕੇ ਚੱਲੋ, ਇੰਨਾ ਲੰਮਾ ਤੁਸੀਂ ਝੋਨਾ ਰੱਖੋਗੇ ਤਾਂ ਤੁਹਾਨੂੰ ਇਹਦਾ ਫਾਇਦਾ ਹੋਏਗਾ। ਤੇ ਜਿਵੇਂ ਦਾ ਮਾਹੌਲ ਚੱਲ ਰਿਹਾ, ਜਿਵੇਂ ਕੁਛ ਕੁ ਖਬਰਾਂ ਵੀ ਆ ਰਹੀਆਂ ਕਿ ਜੋ ਇੰਟਰਨੈਸ਼ਨਲ ਸੌਦੇ ਵੀ ਹੋ ਰਹੇ ਨੇ, ਤੇ ਚਾਵਲ ਦੀ ਕੀਮਤ ਤੋਂ ਜੇ ਆਪਾਂ ਕਾਫੀ ਨਿਰਭਰ ਕਰਦਾ, ਉਹ ਕਾਫੀ ਪੋਜ਼ੀਟਿਵ 'ਚ ਚੱਲ ਰਹੀ ਹੈ। ਪਹਿਲੇ ਜੋ ਕੁਛ ਕੁ ਦਿਨਾਂ ਦੇ ਵਿੱਚ ਹੀ, ਚਾਰ ਪੰਜ ਦਿਨਾਂ ਦੇ ਵਿੱਚ ਕਾਫੀ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਮਾਹਿਰ ਜਿਹੜੇ ਇਸ ਨਾਲ ਜੁੜੇ ਹੋਏ ਨੇ, ਵਪਾਰ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਨੇ ਵੀ ਅਜੇ ਥੋੜ੍ਹਾ ਲੰਮਾ ਝੋਨਾ ਰੱਖੋਗੇ ਤਾਂ ਇਹਦੇ 'ਚ ਤੁਹਾਨੂੰ ਫਾਇਦਾ ਮਿਲੇਗਾ। ਖਾਸ ਕਰਕੇ ਜੇ ਰੱਖਣ ਵਾਲੀਆਂ ਵਰਾਇਟੀਆਂ ਨੇ, ਚੰਗੀ ਵਰਾਇਟੀ ਹੱਥ ਨਾਲ ਵੱਢਿਆ ਹੋਇਆ ਰੱਖੋਗੇ, ਪ੍ਰੋਪਰ ਸਪੇਸ ਦੇ ਵਿੱਚ ਰੱਖੋਗੇ, ਜੇ ਤੁਹਾਡੇ ਕੋਲ ਪ੍ਰੋਪਰ ਸ਼ੈੱਡ ਹੈ, ਪਲਟੀ ਲਾਉਣ ਨੂੰ ਜਗ੍ਹਾ, ਨਹੀਂ ਤਾਂ ਜੇ ਪਲਟੀ ਨਹੀਂ ਲੱਗਣੀ ਤਾਂ ਝੋਨਾ ਰੱਖਣ ਦਾ ਫਾਇਦਾ ਨਹੀਂ, ਕਿਉਂ ਥੱਲੇ ਉਹਨੇ ਸਲਾਬ ਛੱਡ ਜਾਣੀ ਹੈ ਅਤੇ ਉੱਥੇ ਹੀ ਸੇਕਾ ਮਾਰ ਜਾਣਾ। ਪਹਿਲੀ ਗੱਲ ਤਾਂ ਬੋਰੀਆਂ 'ਚ ਹੋਵੇ, ਪਰ ਫਿਰ ਵੀ ਜੇ ਰੱਖਣਾ, ਘਰੇ ਰੱਖਣਾ ਤਾਂ ਪ੍ਰੋਪਰ ਪਲਟੀ ਉਹਨੂੰ ਲੱਗਦੀ ਰਹੇ ਤਾਂ ਕਿ ਜੋ ਵਰਾਇਟੀ ਖਰਾਬ ਨਾ ਹੋਵੇ। ਅਤੇ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਆਏਗਾ ਹੀ ਆਏਗਾ। ਅਤੇ ਬਾਸਮਤੀ ਐ ਜੀ ਇਹ ਹੌਂਸਲੇ ਵਾਲੇ ਦਾ ਹੀ ਰੇਟ ਕਿਸਾਨਾਂ ਨੂੰ ਮਿਲਦਾ। ਜਿਹੜਾ ਕਿਸਾਨ ਵੀਰ ਦਸੰਬਰ ਤੋਂ ਬਾਅਦ ਵੇਟ ਕਰ ਲੈਂਦਾ, ਉਹਨੂੰ ਰੇਟ ਜ਼ਰੂਰ ਚਾਹੇ ਦੋ ਸੌ ਚਾਰ ਸੌ ਪਲੱਸ ਹੋਵੇ, ਪਰ ਓਨੇ 'ਚ ਉਹਦੀ ਜੋ ਕੁਛ ਜੋ ਸ਼ੁਰੂਆਤੀ ਦਿਨਾਂ 'ਚ ਵੇਚ ਰਹੇ ਨੇ ਅਤੇ ਕੁਛ ਨਾਲ ਜੋ ਕੀਮਤ ਰਲਦੀ ਹੈ, ਕਿਸਾਨ ਨੂੰ ਫਾਇਦਾ ਜ਼ਰੂਰ ਹੁੰਦਾ। ਸੋ ਹੁਣ ਜੋ ਮੌਕੇ 'ਤੇ ਮੰਡੀ 'ਚ ਰੇਟ ਚੱਲ ਰਹੇ ਨੇ, ਉਹਦੇ 'ਤੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ। ਇੱਥੇ ਚੌਦਾਂ ਸੌ ਇੱਕ ਕੰਬਾਈਨ ਵਾਲਾ ਪੈਂਤੀ ਸੌ ਵੀਹ ਰੁਪਏ, ਅਠਾਰਾਂ ਪਚਾਸੀ ਪੈਂਤੀ ਸੌ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਚੌਂਤੀ ਸੌ ਪੱਚੀ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਸੈਂਤੀ ਸੌ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਪੈਂਤੀ ਸੌ ਚਾਲੀ ਰੁਪਏ, ਪੀ ਬੀ ਵਨ ਇਕੱਤੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਛੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ।
ਉਸ ਤੋਂ ਬਾਅਦ ਸਰਸਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਇਕੱਤੀ ਸੌ ਸਤਾਸੀ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਚਾਲੀ ਰੁਪਏ, ਪੀ ਵੀ ਵਨ ਇਕੱਤੀ ਸੌ ਚਾਲੀ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਪੈਂਤੀ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ ਚੌਦਾਂ ਸੌ ਇੱਕ ਕੰਬਾਈਨ ਵਾਲਾ ਪੈਂਤੀ ਸੌ ਇੱਕੀ ਰੁਪਏ, ਪੀ ਵੀ ਵਨ ਇਕੱਤੀ ਸੌ ਇਕਤਾਲੀ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕੈਥਲ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਚੌਂਤੀ ਸੌ ਪੱਚੀ ਰੁਪਏ, ਹੱਥ ਵਾਲਾ ਅਠੱਤੀ ਸੌ ਤੀਹ ਰੁਪਏ, ਅਠਾਰਾਂ ਪਚਾਸੀ ਕੰਬਾਈਨ ਵਾਲਾ ਪੈਂਤੀ ਸੌ ਦਸ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਚਾਰ ਹਜ਼ਾਰ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਰਾਣੀਆਂ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਸਤੱਤਰ ਰੁਪਏ, ਪੀ ਵੀ ਵਨ ਉਨੱਤੀ ਸੌ ਇਕਵੰਜਾ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਪੁੰਡਰੀ ਮੰਡੀ ਜੋ ਸਤਾਰਾਂ ਅਠਾਰਾਂ ਅਠੱਤੀ ਸੌ ਪੰਜ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਫਤਿਹਾਬਾਦ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਪਚਾਸੀ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪੰਤਾਲੀ ਰੁਪਏ, ਗਿਆਰਾਂ ਇੱਕੀ ਸੈਂਤੀ ਸੌ ਅੱਸੀ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਪੰਦਰਾਂ ਰੁਪਏ ਤੇ ਸਤਾਰਾਂ ਅਠਾਰਾਂ ਹੱਥ ਵਾਲਾ ਛੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਪੇਵਾ ਮੰਡੀ ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ, ਕੰਬਾਈਨ ਵਾਲਾ ਚੌਂਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਕਿਸਾਨ ਵੀਰੋ ਗੱਲ ਕਰਦੇ ਹਾਂ ਨਾਭਾ ਮੰਡੀ ਦੀ। ਇੱਥੇ ਗਿਆਰਾਂ ਇੱਕੀ ਉਨਤਾਲੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਸੈਂਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਪੈਂਤੀ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਪੰਤਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਪੰਦਰਾਂ ਸੌ ਨੌ ਇੱਥੇ ਬੱਤੀ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਅੰਮ੍ਰਿਤਸਰ ਸਾਹਿਬ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਸੈਂਤੀ ਸੌ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਉਨਤਾਲੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਹੱਥ ਵਾਲੀ ਇਕਤਾਲੀ ਸੌ ਇੱਕ ਰੁਪਏ ਪ੍ਰਤੀ ਕੁਆਂਟਲ, ਪੰਦਰਾਂ ਸੌ ਨੌ ਇਕੱਤੀ ਸੌ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਪੰਜਾਹ ਰੁਪਏ। ਸਮਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਪੱਚੀ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਪੰਦਰਾਂ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਰੁਪਏ, ਚੌਦਾਂ ਸੌ ਇੱਕ ਛੱਤੀ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਪਾਤੜਾਂ ਮੰਡੀ ਪੰਦਰਾਂ ਸੌ ਨੌ ਬੱਤੀ ਸੌ ਸੱਤਰ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ, ਗਿਆਰਾਂ ਇੱਕੀ ਸੈਂਤੀ ਸੌ ਪੰਜ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਪੈਂਤੀ ਸੌ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਪੈਂਤੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਚੌਦਾਂ ਸੌ ਇੱਕ ਛੱਤੀ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬਰਵਾਲਾ ਮੰਡੀ ਦੀ। ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਗਿਆਰਾਂ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਅਠੱਤੀ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕਰਨਾਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਜਾਹ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਫਾਜ਼ਿਲਕਾ ਮੰਡੀ ਗਿਆਰਾਂ ਇੱਕੀ ਉਨਤਾਲੀ ਸੌ ਸੱਤ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਇੱਕੀ ਰੁਪਏ, ਪੰਦਰਾਂ ਸੌ ਨੌ ਉਨੱਤੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ।
ਮੁਕਤਸਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੱਚੀ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਸੱਠ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਪੰਦਰਾਂ ਰੁਪਏ, ਗਿਆਰਾਂ ਇੱਕੀ ਚਾਰ ਹਜ਼ਾਰ ਪੰਜ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਦਸ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਬਟਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਪੰਦਰਾਂ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਪੈਂਤੀ ਸੌ ਪਚਵੰਜਾ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਪੰਤਾਲੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਭਗਤਾ ਵਾਲਾ ਭਾਈ ਮੰਡੀ ਜੋ ਹੈ ਪੰਦਰਾਂ ਸੌ ਨੌ ਕੰਬਾਈਨ ਇਕੱਤੀ ਸੌ ਰੁਪਏ ਤੇ ਅਠਾਰਾਂ ਸੰਤਾਲੀ ਸਤਾਈ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਗਿਆਰਾਂ ਇੱਕੀ ਇਕਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਕੋਟਕਪੂਰਾ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਅਠੱਤੀ ਸੌ ਰੁਪਏ, ਅਠਾਰਾਂ ਪਚਾਸੀ ਚੌਂਤੀ ਸੌ ਪਚੱਤਰ ਰੁਪਏ, ਸਤਾਰਾਂ ਅਠਾਰਾਂ ਤੇਤੀ ਸੌ ਪਚੱਤਰ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਦਸ ਰੁਪਏ, ਅਠਾਰਾਂ ਛਿਆਸੀ ਤਿੰਨ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਸਮਾਲਖਾ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਛੱਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇਕਿਆਨਵੇਂ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਚੌਂਤੀ ਸੌ ਤੀਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਸੈਂਤੀ ਸੌ ਇਕਿਆਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਅਠਾਰਾਂ ਪਚਾਸੀ ਚੌਂਤੀ ਸੌ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਇਸ ਮੰਡੀ ਦੇ ਵਿੱਚ ਲੱਗਿਆ। ਉਸ ਤੋਂ ਬਾਅਦ ਉਚਾਣਾ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਪੰਤਾਲੀ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਚੌਂਤੀ ਸੌ ਸੱਤਰ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਅਠੱਤੀ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਕਿਸੇ ਮੇਰੇ ਕਿਸਾਨ ਵੀਰ ਨੇ ਮੰਡੀ ਦੇ ਵਿੱਚ ਆਪਦਾ ਝੋਨਾ ਵੇਚਿਆ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜੋ ਕੀ ਰੇਟ ਤੁਸੀਂ ਝੋਨਾ ਵੇਚਿਆ, ਕਿਹੜੀ ਵੈਰਾਈਟੀ ਸੀ, ਕਿਹੜੀ ਮੰਡੀ ਦੇ ਵਿੱਚ ਵੇਚਿਆ, ਜ਼ਰੂਰ ਦੱਸਿਆ ਕਰੋ। ਤੇ ਇਸ ਦੇ ਨਾਲ ਨਾਲ ਤੁਹਾਡੇ ਕੀ ਵਿਚਾਰ ਨੇ, ਜੋ ਰੇਟ ਇਹ ਟੈਂਪਰੇਰੀ ਨੇ, ਝੋਨਾ ਰੱਖਣ ਦਾ ਫਾਇਦਾ ਜਾਂ ਨਹੀਂ, ਤੁਸੀਂ ਵੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਸਾਰਿਆਂ ਤੱਕ ਸਮੇਂ ਸਿਰ ਪਹੁੰਚ ਸਕੇ। ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਮੰਡੀ ਰੇਟਾਂ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।